ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਬਹੱਤਰ ਘੰਟੇ, ਯਾਨੀ ਕਿ ਅਗਲੇ ਤਿੰਨ ਦਿਨਾਂ ਦੇ ਮੌਸਮ ਦੀ। ਤੇਰਾਂ ਸਤੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੈਟਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਆ। ਜੇਕਰ ਗੱਲ ਕਰਦੇ ਹਾਂ ਜੀ ਪੰਜਾਬ ਦੀ, ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਇਸ ਵੇਲੇ ਬਣਿਆ ਹੋਇਆ, ਉਹ ਕਿਸੇ ਖੇਤਰ ਦੇ ਵਿੱਚ ਕੋਈ ਬੱਦਲਵਾਈ ਨਹੀਂ ਹੈ। ਹਲਕੇ ਮੋਟੇ ਟੁੱਟੇ ਜਿਹੇ ਭੱਜੇ ਜਿਹੜੇ ਬੱਦਲ ਆ ਉੱਪਰਲੇ ਪੱਧਰ 'ਤੇ ਲੰਘ ਰਹੇ ਨੇ। ਵੈਸੇ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਚੜ੍ਹੀ ਹੋਈ ਹੈਗੀ ਹੈ। ਅੱਜ ਦੀ ਜੇਕਰ ਗੱਲ ਕਰਦੇ ਹਾਂ, ਕੱਲ੍ਹ ਪਰਸੋਂ ਯਾਨੀ ਕਿ ਅਗਲੇ ਬਹੱਤਰ ਘੰਟੇ ਮੌਸਮ ਦੇ ਸਾਫ਼ ਰਹਿਣ ਦੇ ਆਸਾਰ ਨੇ ਜੀ। ਪੱਛੋਂ ਦੱਖਣ ਪੱਛੋਂ ਦੀਆਂ ਹਵਾਵਾਂ ਜਿਹੜੀਆਂ ਨੇ ਖੁੱਲ੍ਹ ਕੇ ਚੱਲਣਗੀਆਂ, ਨਮੀ ਭਰਪੂਰ ਹਵਾਵਾਂ ਹੋਣਗੀਆਂ, ਇਸ ਲਈ ਦੁਪਹਿਰ ਵੇਲੇ ਜਿਹੜੀ ਆ ਹੁਮਸ ਬਣ ਸਕਦੀ ਹੈ ਅਤੇ ਟੈਂਪਰੇਚਰ ਜਿਹੜਾ ਛੱਤੀ ਸੈਂਤੀ 'ਤੇ ਚੱਲਦਾ ਹੋਇਆ ਇਹਦੇ ਵਿੱਚ ਵਾਧਾ ਹੋ ਸਕਦਾ, ਅਠੱਤੀ ਉਨਤਾਲੀ 'ਤੇ ਵੀ ਜਾ ਸਕਦਾ, ਕਿਉਂਕਿ ਦਿਨ ਨੇ ਜਿਹੜੇ ਉਹ ਹੁਮਸ ਵਾਲੇ ਹੋਣਗੇ ਅਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਦੇ ਸਾਫ਼ ਰਹਿਣ ਦੇ ਆਸਾਰ ਹੋਣਗੇ। ਕੋਈ ਵੱਡੇ ਲੈਵਲ 'ਤੇ ਮੀਂਹ ਝੱਖੜ ਦੀ ਉਮੀਦ ਅਗਲੇ ਤਿੰਨ ਦਿਨਾਂ ਦੇ ਵਿੱਚ ਫਿਲਹਾਲ ਨਹੀਂ ਹੈ। ਜਿਹੜਾ ਇੱਕ ਪੱਛਮੀ ਸਿਸਟਮ ਵੈਸਟਰਨ ਡਿਸਟਰਬੈਂਸ ਆ ਰਹੀ ਹੈ, ਉਹ ਪੰਦਰਾਂ ਤੋਂ ਬਾਅਦ ਪ੍ਰਭਾਵਿਤ ਕਰੇਗੀ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਨੂੰ, ਇਸ ਲਈ ਪੰਦਰਾਂ ਤੋਂ ਪਹਿਲਾਂ ਪਹਿਲਾਂ ਕੋਈ ਵੱਡੇ ਲੈਵਲ ਦੇ ਮੀਂਹ ਝੱਖੜ ਦੇ ਆਸਾਰ ਨਹੀਂ ਹੈ। ਲਗਭਗ ਮੌਸਮ ਆਪਣਾ ਸਾਫ਼ ਹੀ ਰਹਿਣ ਦੇ ਆਸਾਰ ਨੇ। ਸਿੱਧਾ ਤੁਹਾਨੂੰ ਅੰਕੜਿਆਂ 'ਤੇ ਲੈ ਕੇ ਚੱਲਾਂਗੇ ਜੀ, ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ ਤਾਜ਼ਾ ਰਿਪੋਰਟ। ਦਸ ਸਤੰਬਰ ਦੀ ਤਰੀਕ ਪਈ ਹੋਈ ਹੈ, ਪੰਜਾਬ ਦੇ ਲਈ ਵਾਰਨਿੰਗ ਹੈ। ਦਸ ਤੋਂ ਲੈ ਕੇ ਸੋਲਾਂ ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ, ਮੌਸਮ ਸਾਫ਼ ਰਹੇਗਾ। ਇਹ ਮੌਸਮ ਵਿਭਾਗ ਨੇ ਵੀ ਇੱਥੇ ਕਲੀਅਰ ਕਰਤਾ, ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਕੁੱਲ ਮਿਲਾ ਕੇ ਜੀ ਦਿਨ ਸਾਫ਼ ਰਹਿਣ ਦੇ ਆਸਾਰ ਨੇ। ਕੁਛ ਥਾਵਾਂ 'ਤੇ ਮਾੜੇ ਮੋਟੇ ਮੀਂਹ ਦਰਜ ਵੀ ਹੋ ਸਕਦੇ ਨੇ, ਕਿਉਂਕਿ monsoon ਦਾ ਹਾਲੇ ਸੀਜ਼ਨ ਚੱਲ ਰਿਹਾ। ਦੁਪਹਿਰ ਬਾਅਦ ਜੇਕਰ ਕਿਤੇ ਬੱਦਲ ਬਣ ਗਿਆ ਅਤੇ ਨਾਲ ਲੱਗਦੇ ਕੁਛ ਦੋ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰ ਲੇਗਾ ਅਤੇ ਉਹ ਘੱਟ ਖੇਤਰੀ ਕਾਰਵਾਈਆਂ ਹੋਣਗੀਆਂ ਅਤੇ ਮਤਲਬ ਕਿ ਛਿੱਟੇ ਛਰਾਟੇ ਜਿਹੇ ਦਿੰਦਾ ਹੋਇਆ ਬੱਦਲ ਅੱਗੇ ਕੂਚ ਕਰ ਜਾਏਗਾ। ਵੱਡੇ ਮੀਂਹ ਦੇ ਆਸਾਰ ਫਿਲਹਾਲ ਨਹੀਂ ਹੈ।